ਅਸੀਂ ਪਿਛਲੇ ਦਿਨਾਂ 'ਚ ਇੱਕ ਕਿਰਦਾਰ ਜਿਹੜਾ ਪਤਰਸ, ਪਰਮੇਸ਼ਵਰ ਦਾ ਚੇਲਾ, ਉਹਦਾ ਕਿਰਦਾਰ ਸੁਣਦੇ ਆ ਰਹੇ ਹਾਂ। ਇੱਕ ਹਿੱਸਾ ਉਹਦਾ ਖਾਲੀ ਜਾਲਾਂ ਵਾਲਾ ਆਪਾਂ ਦੇਖਿਆ, ਜਦੋਂ ਕਰਜ਼ੇ 'ਚ ਸੀ ਉਹ, ਸਾਰੀ ਰਾਤ ਜਾਲ ਪਾਉਂਦਾ ਰਿਹਾ, ਕੁਛ ਨਹੀਂ ਫੜਿਆ। ਚਮਤਕਾਰ ਦੇਖਿਆ, ਪ੍ਰਭੂ ਯਿਸੂ ਦੇ ਪਿੱਛੇ ਚੱਲ ਪਿਆ। 3.5 ਸਾਲ ਨਾਲ ਰਿਹਾ ਪ੍ਰਭੂ ਯਿਸੂ ਦੇ, ਵੱਡੇ ਵੱਡੇ ਚਮਤਕਾਰ ਦੇਖਦਾ ਰਿਹਾ। ਔਰ ਚੰਗੀ ਤਰ੍ਹਾਂ ਨਾਲ ਸਮਝ ਨਹੀਂ ਪਾਇਆ ਪ੍ਰਭੂ ਯਿਸੂ ਮਸੀਹ ਜੀ ਨੂੰ, ਕਿਉਂਕਿ ਉਹ ਆਏ ਹੀ ਉਸ ਬੈਕਗ੍ਰਾਉਂਡ ਤੋਂ ਸੀਗੇ ਔਰ ਮਨ ਦੇ ਅੰਦਰ ਕੁਝ ਹੋਰ ਚੱਲਦਾ ਸੀ। ਉਹ ਕਿੱਥੋਂ ਵੇਖਦੇ ਹਾਂ ਆਪਾਂ? ਜਦੋਂ ਬਾਈਬਲ ਨੂੰ ਪੂਰਾ ਪੜ੍ਹਦੇ ਹਾਂ, ਉਹਦੇ ਮੱਤੀ ਦੀ ਅੰਜੀਲ, ਮਰਕੁਸ, ਲੂਕਾ, ਯਹੂੰਨਾਂ, ਉਹ ਪੜ੍ਹਦੇ ਹਾਂ ਤਾਂ ਉਹਦੇ ਅੰਦਰ ਸਾਰੀਆਂ ਚੀਜ਼ਾਂ ਮਿਲਦੀਆਂ। ਕਈ ਇਹੋ ਜਿਹੇ ਮੌਕੇ ਵੀ ਆਏ ਪ੍ਰਭੂ ਯਿਸੂ ਮਸੀਹ ਜੀ ਨੂੰ, ਉਸ ਪਤਰਸ ਨੂੰ, ਜਿਹੜਾ ਬਾਅਦ ਦੇ ਵਿੱਚ ਸੰਤ ਪਤਰਸ ਬਣਿਆ, ਉਹਨੂੰ ਸ਼ੈਤਾਨ ਵੀ ਕਿਹਾ ਪ੍ਰਭੂ ਯਿਸੂ ਮਸੀਹ ਜੀ ਨੇ। ਕਿਉਂ? ਕਿਉਂਕਿ ਪਤਰਸ ਪ੍ਰਭੂ ਦੇ ਨਾਲ ਤੇ ਸੀ, ਪਰ ਜਿੰਨਾ ਚਿਰ ਉਹਦਾ ਧਿਆਨ ਆਪਣੇ ਤੇ ਹੀ ਰਿਹਾ, ਓਨਾ ਚਿਰ ਉਹਦੀ ਜ਼ਿੰਦਗੀ ਉਹ ਨਹੀਂ ਬਣ ਸਕੀ ਜਿਹੜੀ ਅਸਲ 'ਚ ਪਰਮੇਸ਼ਰ ਬਣਾਉਣਾ ਚਾਹੁੰਦੇ ਸਨ। ਪਤਰਸ ਕਈ ਵਾਰ ਪ੍ਰਭੂ ਯਿਸੂ ਜੀ ਦੇ ਨਾਲ ਵਾਰਤਾਲਾਪ ਹੋਇਆ ਔਰ ਬਹੁਤ ਗੱਲਾਂ ਦੇ ਜਵਾਬ ਪ੍ਰਭੂ ਯਿਸੂ ਮਸੀਹ ਜੀ ਨੇ ਉਹਨੂੰ ਸਮਝਾਉਣ ਦੇ ਲਈ ਦਿੱਤੇ, ਪਰ ਐਂਡ ਜਦੋਂ ਆਇਆ, ਪ੍ਰਭੂ ਯਿਸੂ ਮਸੀਹ ਜੀ ਨੂੰ ਸਲੀਬ ਤੇ ਚੜਾਇਆ ਗਿਆ, ਜਿਹਨੂੰ ਸਭ ਤੋਂ ਜ਼ਿਆਦਾ ਵਧੀਆ ਰੋਲ ਨਿਭਾਉਣਾ ਚਾਹੀਦਾ ਸੀ, ਉਹ ਡਰਿਆ ਬੈਠਾ। ਔਰ ਉਹ ਡਰਿਆ ਕਿਉਂ ਬੈਠਾ? ਕਿਉਂਕਿ ਚਮਤਕਾਰ ਤੇ ਨਾਲ ਵੇਖਦਾ ਰਿਹਾ ਉਹ, ਸਾਰਾ ਕੁਝ ਹੁੰਦਾ ਨਾਲ ਦੇਖਿਆ, ਪਰ ਉਹਦਾ ਧਿਆਨ ਕਿਤੇ ਹੋਰ ਸੀ। ਹੋਰ ਧਿਆਨ ਕਿੱਥੇ ਸੀ? ਪ੍ਰਭੂ ਨੂੰ ਸਮਝ ਨਹੀਂ ਸਕੇ ਉਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਪ੍ਰਭੂ ਸਮਝਾਉਣਾ ਚਾਹੁੰਦੇ ਸਨ। ਇਸੇ ਲਈ ਆਪਣੇ ਵੱਲ ਜ਼ਿਆਦਾ ਧਿਆਨ ਹੋਣ ਕਰਕੇ ਔਰ ਆਪਣੀ ਮੌਕੇ ਦੇ ਹਾਲਾਤਾਂ ਦੇ ਮੁਤਾਬਿਕ ਧਿਆਨ ਕਰਨ ਕੀ ਸੀ ਕਿ ਇਜ਼ਰਾਈਲ ਗੁਲਾਮ ਸੀ ਔਰ ਉਹਨਾਂ ਨੂੰ ਸੀ ਕਿ ਆਜ਼ਾਦੀ ਦਿਵਾਉਣ ਦੇ ਲਈ ਸਾਨੂੰ ਇੱਕ ਬੰਦਾ ਮਿਲ ਗਿਆ ਜਿਹਦਾ ਨਾਮ ਪ੍ਰਭੂ ਯਿਸੂ ਮਸੀਹ ਹੈ। ਆਜ਼ਾਦੀ ਦਿਵਾਉਣ ਲਈ ਰਾਜੇ ਵਰਗਾ ਬੰਦਾ ਚਾਹੀਦਾ ਹੈ ਤੇ ਪ੍ਰਭੂ ਯਿਸੂ ਤੇ ਰਾਜੇ ਵਰਗਾ ਹੀ ਹੈ। ਲੱਖਾਂ ਦੀ ਭੀੜ ਹੈ ਨਾਲ, ਚਮਤਕਾਰ ਵੀ ਹੁੰਦੇ ਹੈ, ਹਰ ਬੰਦਾ, ਚਮਤਕਾਰ ਵੀ ਹੁੰਦੇ ਐ ਕਿ ਇਜ਼ਰਾਈਲ ਗੁਲਾਮ ਸੀ ਔਰ ਉਹਨਾਂ ਨੂੰ ਸੀ ਕਿ ਆਜ਼ਾਦੀ ਦਿਵਾਉਣ ਦੇ ਲਈ ਸਾਨੂੰ ਇੱਕ ਬੰਦਾ ਮਿਲ ਗਿਆ ਜਿਹਦਾ ਨਾਮ ਪ੍ਰਭੂ ਯਿਸੂ ਮਸੀਹ ਹੈ। ਆਜ਼ਾਦੀ ਦਿਵਾਉਣ ਲਈ ਰਾਜੇ ਵਰਗਾ ਬੰਦਾ ਚਾਹੀਦਾ ਹੈ ਤੇ ਪ੍ਰਭੂ ਯਿਸੂ ਤੇ ਰਾਜੇ ਵਰਗਾ ਹੀ ਹੈ। ਲੱਖਾਂ ਦੀ ਭੀੜ ਹੈ ਨਾਲ, ਚਮਤਕਾਰ ਵੀ ਹੁੰਦੇ ਐ। ਹਰ ਬੰਦਾ ਪ੍ਰਭੂ ਯਿਸੂ ਦੀ ਗੱਲ ਸੁਣਦਾ ਹੈ। ਮੱਤੀ ਵਰਗੇ ਜਿਹੜੇ ਇਨਕਮ ਟੈਕਸ ਕਮਿਸ਼ਨਰ ਲੈਵਲ ਦੇ ਬੰਦੇ ਸੀ, ਉਹ ਪ੍ਰਭੂ ਯਿਸੂ ਦੇ ਨਾਲ ਆ ਗਏ। ਮਰੀਅਮ ਮਗਦਲੀਨਾ, ਸੁਸੰਨਾ, ਉਹ ਬਹੁਤ ਸਾਰੇ ਉੱਚ ਕੋਟੀ ਦੇ ਬੰਦਿਆਂ ਦੀਆਂ, ਯਹੂਦੀਆਂ ਦੀਆਂ ਔਰਤਾਂ, ਉਹ ਪ੍ਰਭੂ ਯਿਸੂ ਮਸੀਹ ਜੀ ਦੇ ਨਾਲ ਸੇਵਾ ਕਰ ਰਹੀਆਂ। ਯਾਨੀ ਬਹੁਤ ਵੱਡੇ ਵੱਡੇ ਪਰਿਵਾਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਲ ਸੇਵਾ ਦੇ ਵਿੱਚ ਲੱਗੇ ਹੋਏ ਹੈ। ਤੇ ਉਹਨਾਂ ਨੂੰ ਲੱਗਦਾ ਸੀ ਕਿ ਅੰਦਰੋਂ ਜਿਹੜਾ ਰਾਜ ਹੈ ਪ੍ਰਭੂ ਯਿਸੂ ਮਸੀਹ ਜੀ ਦਾ, ਉਹ ਇਹੀ ਹੈ ਕਿ ਇਹ ਇਜ਼ਰਾਈਲ ਨੂੰ ਇਹ ਮਿਸਰ ਦੀ ਗੁਲਾਮੀ ਤੋਂ ਸਾਨੂੰ ਆਜ਼ਾਦ ਕਰਾ ਦੇਣਗੇ। ਪਰ ਜਦੋਂ ਪਤਰਸ ਨੂੰ ਇਹ ਚੀਜ਼ ਪੂਰੀ ਹੁੰਦੀ ਨਹੀਂ ਦਿਖੀ ਤੇ ਉਦੋਂ ਐਂਡ ਤੇ ਸਾਥ ਹੀ ਛੱਡ ਦਿੱਤਾ। ਯਹੂੰਨਾਂ ਦੀ ਅੰਜੀਲ ਜਦੋਂ 18 ਅਧਿਆਏ 26 ਔਰ 27 ਵਚਨ ਦੇ ਅੰਦਰ ਪੜ੍ਹਦੇ ਆ ਤੇ ਕੀ ਲਿਖਿਆ?
ਪ੍ਰਧਾਨ ਯਾਜਕ ਦੇ ਨੌਕਰਾਂ ਵਿੱਚੋਂ ਇੱਕ ਉੱਥੇ ਸੀ।
ਜਦੋਂ ਪ੍ਰਭੂ ਯਿਸੂ ਮਸੀਹ ਜੀ ਨੂੰ ਫੜ ਕੇ ਲੈ ਗਏ, ਅੰਦਰ ਲੈ ਗਏ ਜਾ ਕੇ, ਤੇ ਲਿਖਿਆ ਪ੍ਰਧਾਨ ਯਾਜਕਾਂ ਦੇ
ਨੌਕਰਾਂ ਵਿੱਚੋਂ ਇੱਕ ਉੱਥੇ ਸੀ।
ਪ੍ਰਧਾਨ ਯਾਜਕ ਦੇ ਨੌਕਰਾਂ ਵਿੱਚੋਂ ਇੱਕ ਉੱਥੇ ਸੀ।
ਅਤੇ ਇਹ ਆਦਮੀ ਉਹ ਮਨੁੱਖ ਦਾ ਸੰਬੰਧੀ ਸੀ।
ਇਹ ਆਦਮੀ ਉਹ ਮਨੁੱਖ ਦਾ ਰਿਸ਼ਤੇਦਾਰ ਸੀ
ਜਿਸ ਦਾ ਪਤਰਸ ਨੇ ਕੰਨ ਵੱਢ ਦਿੱਤਾ ਸੀ।
ਜਿਹਦਾ ਪਤਰਸ ਨੇ ਕੰਨ ਵੱਢ ਦਿੱਤਾ ਸੀ।
ਤਾਂ ਉਸ ਨੌਕਰ ਨੇ ਕਿਹਾ।
ਕਦੋਂ ਕੰਨ ਵੱਢ ਦਿੱਤਾ ਸੀ? ਜਦੋਂ ਪ੍ਰਭੂ ਯਿਸੂ ਨੂੰ ਫੜਨ ਆਏ ਤੇ ਪ੍ਰਭੂ ਯਿਸੂ ਜੀ ਨੇ ਕੰਨ ਚੁੱਕਿਆ, ਜੋੜ ਦਿੱਤਾ। ਉਹਦਾ ਰਿਸ਼ਤੇਦਾਰ ਉੱਥੇ ਸੀ, ਕਿਉਂਕਿ ਪ੍ਰਭੂ ਯਿਸੂ ਜੀ ਨੂੰ ਫੜ ਕੇ ਅੰਦਰ ਲੈ ਗਏ, ਅਦਾਲਤਾਂ ਦੇ ਵਿੱਚ ਲੈ ਕੇ ਜਾ ਰਹੇ ਸਨ ਔਰ ਉੱਥੇ ਉਹਦਾ ਰਿਸ਼ਤੇਦਾਰ ਸੀ। ਅੱਗੇ।
ਜਿਸ ਦਾ ਪਤਰਸ ਨੇ ਕੰਨ ਵੱਢ ਦਿੱਤਾ ਸੀ।
ਜਿਹਦਾ ਪਤਰਸ ਨੇ ਕੰਨ ਵੱਢ ਦਿੱਤਾ ਸੀ।
ਤਾਂ ਉਸ ਨੌਕਰ ਨੇ ਕਿਹਾ ਕਿ ਮੈਂ ਤੈਨੂੰ ਉਸ ਆਦਮੀ ਨਾਲ ਬਾਗ ਵਿੱਚ ਵੇਖਿਆ ਸੀ।
ਉਹ ਨੌਕਰ ਨੇ ਕਿਹਾ ਮੈਂ ਕਹਿੰਦਾ ਮੈਂ ਤੈਨੂੰ ਉਹ ਆਦਮੀ ਨਾਲ ਬਾਗ ਚ ਵੇਖਿਆ ਸੀ, ਯਾਨੀ ਯਿਸੂ ਨਾਲ ਕਹਿੰਦਾ ਤੈਨੂੰ ਦੇਖਿਆ ਸੀ।
ਪਰ ਫਿਰ ਪਤਰਸ ਨੇ ਆਖਿਆ, ਨਹੀਂ, ਮੈਂ ਉਸ ਦੇ ਨਾਲ ਨਹੀਂ ਸੀ।
ਪਰ ਪਤਰਸ ਨੇ ਕਿਹਾ, ਕਹਿੰਦਾ ਨਹੀਂ, ਕਹਿੰਦਾ ਮੈਂ ਨਹੀਂ ਉਹਦੇ ਨਾਲ ਸੀ, ਉਹਦੇ ਨਾਲ ਨਹੀਂ ਸੀ। ਕਹਿੰਦਾ ਉਹ ਪਤਰਸ ਇਨਕਾਰੀ। ਇਨਕਾਰੀ ਕਿਉਂ? ਕਿਉਂਕਿ ਉਹਦਾ ਧਿਆਨ ਕਿਸੇ ਹੋਰ ਚੀਜ਼ ਦੇ ਵੱਲ ਸੀ। ਪਰਮੇਸ਼ਰ ਕੁਝ ਹੋਰ ਕਰਨਾ ਚਾਹੁੰਦੇ ਸੀ। ਕੀ ਕਰਨਾ ਚਾਹੁੰਦੇ ਸੀ? ਕੁਝ ਹੋਰ ਕਰਨਾ ਚਾਹੁੰਦੇ ਸੀ। ਅੱਜ ਹੋ ਸਕਦਾ ਤੁਹਾਡੇ ਵੀ ਇਹ ਸਵਾਲ ਹੈ ਕਿ ਮੇਰਾ ਮਸਲਾ, ਮੇਰਾ, ਜਿੱਦਾਂ ਕਈ ਵਾਰ ਮੈਨੂੰ ਮਿਲਦੇ ਆ, ਮੈਂ ਕੁਝ ਹੋਰ ਕਹਿੰਦਾ, ਉਹ ਅੱਗੋਂ ਕੁਝ ਹੋਰ ਕਹਿੰਦੇ ਆ। ਜਿੱਦਾਂ ਭੁੱਖੇ ਨੂੰ ਕਿਸੇ ਨੇ ਬਾਤ ਪਾਈ ਤੇ ਉਹ ਕੀ ਕਹਿੰਦਾ?
ਰੋਟੀਆਂ। ਕੀ ਕਹਿੰਦਾ?
ਰੋਟੀਆਂ।
ਕਿਸੇ ਨੂੰ ਦੋ ਦੂਣੀ ਚਾਰ ਪੁੱਛੋਗੇ, ਉਹ ਭੁੱਖੇ ਨੂੰ, ਉਹਨੂੰ ਕਹਿਣਾ ਦੋ ਦੂਣੀ, ਉਹਨੇ ਕਹਿਣਾ ਚਾਰ ਰੋਟੀਆਂ। ਮਤਲਬ ਅਗਲੇ ਨੂੰ, ਪਤਰਸ ਵੀ ਏਦਾਂ ਹੀ ਸੀ ਔਰ ਡਰਿਆ ਹੋਇਆ। ਤੇ ਕੀ ਕਹਿੰਦਾ ਅੱਗੇ? ਕਹਿੰਦਾ ਮੈਂ ਕਦੋਂ ਉਹਦੇ ਨਾਲ ਸੀ?
ਅਤੇ ਉਸੇ ਸਮੇਂ ਕੁੱਕੜ ਨੇ ਬਾਂਗ ਦਿੱਤੀ।
ਕਹਿੰਦਾ ਮੈਂ ਉਹਦੇ ਨਾਲ ਨਹੀਂ, ਮੈਂ ਨਹੀਂ ਉਹਦੇ ਨਾਲ ਸੀਗਾ। ਕਹਿੰਦਾ ਇਨਕਾਰ ਕਰੀ ਜਾ ਰਿਹਾ, ਡਰਿਆ ਹੋਇਆ ਅੰਦਰੋਂ। ਕਿਉਂ? ਡਰ ਕਦੋਂ ਲੱਗਦਾ ਬੰਦੇ ਨੂੰ? ਜਦੋਂ ਸਾਹਮਣੇ ਵਾਲੇ ਬੰਦੇ ਨੂੰ ਚੰਗੀ ਤਰ੍ਹਾਂ ਸਮਝ ਨਾ ਪਾਈਏ। ਜਿਹਨੇ ਪ੍ਰਭੂ ਯਿਸੂ ਨੂੰ ਚੰਗੀ ਤਰ੍ਹਾਂ ਸਮਝਿਆ, ਉਹ ਨਹੀਂ ਆਪਣੇ ਕਿਸੇ ਹਾਲਾਤਾਂ 'ਚ ਵੀ ਡਰਦਾ। ਪਰ ਪਤਰਸ ਡਰਿਆ ਹੋਇਆ। ਪਰ ਪਰਮੇਸ਼ਵਰ ਉੱਤਮ ਪਰਮੇਸ਼ਵਰ ਆ, ਜਿੱਥੇ ਤੁਸੀਂ ਡਰੇ ਹੋਏ ਆ ਉੱਥੇ ਹੀ ਤੁਹਾਡੀ ਜੈ ਜੈਕਾਰ ਕਰਾ ਦੇਗਾ ਉਹ।
ਆਮੇਨ।
ਪਤਰਸ ਡਰਿਆ ਹੋਇਆ, ਪਰ ਪਰਮੇਸ਼ਵਰ ਨੇ ਕਿਹਾ ਕੋਈ ਨਹੀਂ, ਇੱਕ ਵਾਰ ਜਾਣ ਦੋ, ਸਾਰਾ ਕੁਝ ਹੁੰਦਾ ਆਇਆ, ਇਹ ਸਾਈਡ ਤੇ ਹੋ ਗਏ। ਇੱਕ ਸਿੰਪਲ ਸਧਾਰਨ ਬੰਦਾ ਤੁਹਾਡੇ ਮੇਰੇ ਵਰਗਾ ਆਇਆ, ਅਰਮਿਥੀਆ ਦਾ ਯੂਸਫ। ਉਹਨੇ ਪਰਮੇਸ਼ਵਰ ਦੀ ਦੇਹ ਨੂੰ ਲਿਆ ਔਰ ਸੰਭਾਲਿਆ ਤੇ ਪ੍ਰਭੂ ਯਿਸੂ ਤੀਸਰੇ ਦਿਨ ਮੁਰਦਿਆਂ ਚੋਂ ਜੀ ਉੱਠੇ ਔਰ ਇਹਨਾਂ ਨੂੰ ਹੀ ਮਿਲੇ ਫੇਰ ਪਤਰਸ ਹੁਣਾਂ ਨੂੰ, ਤੇ ਪਤਰਸ ਦੇ ਉੱਤੇ ਮਹਾ ਸਾਮਰਥ ਇੰਪਾਰਟ ਕੀਤੀ। ਲਿਖਿਆ ਯਹੂੰਨਾਂ ਦੀ ਅੰਜੀਲ ਦੇ ਅੰਦਰ ਕਿ ਜਦੋਂ ਮਿਲੇ ਪਰਮੇਸ਼ਵਰ ਚੇਲਿਆਂ ਨੂੰ ਜ਼ਿੰਦਾ ਹੋ ਕੇ, ਤੇ ਪਰਮੇਸ਼ਵਰ ਨੇ ਫੂਕ ਮਾਰੀ ਇਹਨਾਂ ਤੇ ਔਰ ਕਿਹਾ ਪਵਿੱਤਰ ਆਤਮਾ ਜੀ ਨੂੰ ਲਵੋ। ਔਰ ਜਦੋਂ ਪਵਿੱਤਰ ਆਤਮਾ ਜੀ ਨੂੰ ਇਹਨਾਂ ਨੇ ਲਿਆ ਤੇ ਇਹਨਾਂ ਦਾ ਡਰ ਇਹਨਾਂ ਦੀ ਜ਼ਿੰਦਗੀ ਚੋਂ ਖਤਮ ਹੋਇਆ। ਔਰ ਰਸੂਲਾਂ ਦੇ ਕਰਤੱਵ ਦੇ ਅੰਦਰ ਉਹੀ ਪਤਰਸ ਜਿਹੜਾ ਕਿਸੇ ਸਮੇਂ ਡਰਦਾ ਇਨਕਾਰ ਕਰ ਰਿਹਾ, ਤੇ ਕੀ ਕਰ ਰਿਹਾ ਹੈ? 4 ਅਧਿਆਏ ਉਹਦਾ 5-6 ਵਚਨ ਦੇ ਅੰਦਰ।
ਦੂਜੇ ਦਿਨ ਇਸ ਤਰ੍ਹਾਂ ਹੋਇਆ।
ਚੁੱਕੋ ਆਪਣੇ ਹੱਥਾਂ ਨੂੰ, ਅੱਜ ਤੁਹਾਨੂੰ ਸਮਝ ਆਏਗਾ ਕਿ ਤੁਸੀਂ ਕਿਉਂ ਫਸੇ ਆ, ਕਿਉਂ ਫਸੇ ਆ। ਅੱਜ ਤੁਹਾਨੂੰ ਸਮਝ ਆਏਗਾ। ਮੁਸ਼ਕਿਲ ਚ ਹੈ, ਗਰੀਬੀ ਚ ਹੈ, ਉਹਦਾ ਕਾਰਨ ਕੀ ਹੈ? ਤੁਸੀਂ ਕਾਰਨ ਪੁੱਛਦੇ ਆ। ਉਹ ਚਮਤਕਾਰ ਪਰਮੇਸ਼ਵਰ ਚਾਹੁੰਦੇ ਆ ਕਰਨਾ, ਪਰ ਜਿੰਨਾ ਚਿਰ ਇੰਪਾਰਟੇਸ਼ਨ ਰੋਂਗ ਆ, ਓਨਾ ਚਿਰ ਉਹ ਚਮਤਕਾਰ ਤੁਹਾਡੇ ਤੋਂ ਦੂਰ ਰਹਿਣਾ। ਜਿੰਨਾ ਚਿਰ ਤੁਹਾਡਾ ਧਿਆਨ ਪਰਮੇਸ਼ਵਰ ਵੱਲੋਂ ਹਟ ਕੇ ਆਪਣੀ ਪ੍ਰੋਬਲਮ ਤੇ ਹੈ, ਆਪਣੇ ਕਰਜ਼ੇ ਤੇ ਹੈ, ਆਪਣੇ ਵੀਜ਼ੇ ਤੇ ਹੈ, ਆਪਣੀ ਜ਼ਮੀਨ, ਆਪਣੇ ਪਰਿਵਾਰ ਤੇ ਹੈ, ਓਨਾ ਚਿਰ ਉਹ ਚਮਤਕਾਰ ਤੁਹਾਡੇ ਤੋਂ ਦੂਰ ਰਹਿਣਾ।
ਪਰ ਜਿੱਦਾਂ ਹੀ ਤੁਹਾਡਾ ਧਿਆਨ ਆਪਣੀ ਮੁਸ਼ਕਿਲ ਤੋਂ ਹਟ ਕੇ ਪਰਮੇਸ਼ਵਰ ਦੀ ਦੇਹ ਦੇ ਵੱਲ ਜਾਏਗਾ ਤੇ ਉੱਡਿਆ ਆਏਗਾ ਤੁਹਾਡਾ ਚਮਤਕਾਰ ਤੁਹਾਡੇ ਕੋਲ।
ਆਮੀਨ, ਹਾਲੇਲੂਇਆ।
ਔਰ ਉਹ ਚਮਤਕਾਰ ਦਿੰਦਾ ਕਿਉਂ? ਤਾਂ ਕਿ ਉਹ ਆਪਣੀ ਪ੍ਰਸ਼ੰਸਾ ਨੂੰ ਕਰਾ ਸਕੇ ਤੁਹਾਡੇ ਜੀਵਨ ਦੇ ਅੰਦਰੋਂ, ਔਰ ਤੁਸੀਂ ਦਲੇਰੀ ਦੇ ਨਾਲ ਖੜ ਕੇ ਲੋਕਾਂ ਦੇ ਵਿੱਚ ਦੱਸ ਸਕੋ ਕਿ ਪ੍ਰਭੂ ਯਿਸੂ ਮਸੀਹ ਜੀਵਨ ਆ। ਉਹਦੀ ਦੇਹ ਨੂੰ ਬਚਾ ਸਕੋ, ਜਿਹੜੀ ਦੇਹ ਨਸ਼ਿਆਂ ਦੇ ਵਿੱਚ ਹੈ, ਜਿਹੜੀ ਦੇਹ ਪਾਪ 'ਚ ਹੈ, ਵਿਭਚਾਰ 'ਚ ਹੈ, ਲੜਾਈਆਂ ਝਗੜਿਆਂ 'ਚ ਹੈ, ਜਿਹੜੀ ਦੇਹ ਨੂੰ ਦੁਸ਼ਟ ਆਤਮਾ ਨੇ ਹਜ਼ਾਰਾਂ ਰੋਗ ਲਾਏ ਹੈ, ਉਹ ਦੇਹ ਨੂੰ, ਪਰਮੇਸ਼ਵਰ ਦੀ ਦੇਹ ਨੂੰ ਤੁਸੀਂ ਛੁਡਾ ਸਕੋ। ਇਸੇ ਲਈ ਪਰਮੇਸ਼ਵਰ ਤੁਹਾਨੂੰ ਚਮਤਕਾਰ ਦਿੰਦਾ ਹੈ। ਤੇ ਹੁਣ ਅਗਲੇ ਚਮਤਕਾਰ ਲੈਣ ਦੇ ਲਈ, ਅਗਲੀਆਂ ਚੰਗਾਈਆਂ ਪਾਉਣ ਦੇ ਲਈ ਪੁਰਾਣੀਆਂ ਦਾ ਚਰਚਾਵਾ ਕਰਨਾ ਲੋਕਾਂ ਦੇ ਨਾਲ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਗਵਾਹੀਆਂ ਦੇਣਾ, ਉਹਨਾਂ ਨੂੰ ਦੱਸਣਾ ਜ਼ਰੂਰੀ ਹੈ। ਇਸੇ ਤਰ੍ਹਾਂ ਹੀ ਪਤਰਸ ਪਹਿਲਾਂ ਜਦੋਂ ਨਹੀਂ ਅੱਖਾਂ ਧਿਆਨ ਪਰਮੇਸ਼ਰ ਦੇ ਵੱਲ ਉਸ ਤਰ੍ਹਾਂ ਲਾਈਆਂ ਸਨ, ਪਰ ਜਦੋਂ ਜੀ ਉੱਠੇ, ਅੰਗੀਕਾਰ ਕੀਤਾ, ਇੰਪਾਰਟ ਕੀਤਾ ਪਰਮੇਸ਼ਵਰ ਨੇ ਆਪਣੇ ਚੇਲਿਆਂ ਨੂੰ, ਤੇ ਫਿਰ ਇਹੀ ਪਤਰਸ ਕੀ ਲਿਖਿਆ ਰਸੂਲਾਂ ਦੇ ਕਰਤੱਵ 4 ਅਧਿਆਇ ਦੇ ਅੰਦਰ?
ਦੂਜੇ ਦਿਨ ਇਸ ਤਰ੍ਹਾਂ ਹੋਇਆ ਕਿ ਉਹਨਾਂ ਦੇ ਅਧਿਕਾਰੀ, ਬਜ਼ੁਰਗ ਅਤੇ ਉਪਦੇਸ਼ਕ, ਯਰੂਸ਼ਲਮ ਵਿੱਚ ਇਕੱਠੇ ਹੋਏ।
ਉਹਨਾਂ ਦੇ ਅਧਿਕਾਰੀ, ਬਜ਼ੁਰਗ ਅਤੇ ਉਪਦੇਸ਼ਕ ਯਰੂਸ਼ਲਮ ਚ ਕਿਹੜੇ ਬਜ਼ੁਰਗ ਅਧਿਕਾਰੀ? ਕਿਹੜੇ? ਉਹੀ ਜਿੱਦਨ ਇਨਕਾਰ ਕਰ ਰਿਹਾ ਸੀ ਪਤਰਸ ਤੇ ਉੱਥੇ ਖੜੇ ਹੋਏ ਸੀਗੇ, ਜਿਹੜੇ ਕਹਿ ਰਹੇ ਸੀ ਤੂੰ ਉਹਦੇ ਨਾਲ ਆ, ਕਹਿੰਦਾ ਨਹੀਂ ਮੈਂ ਤਾਂ ਨਹੀਂ ਉਹਦੇ ਨਾਲ। ਉਹੀ ਅਧਿਕਾਰੀ ਸਾਰੇ ਜਣੇ ਉੱਥੇ ਇਕੱਠੇ ਹੋਏ।
ਅੰਨਾਸ ਪ੍ਰਧਾਨ ਯਾਜਕ,
ਅੰਨਾਸ ਪ੍ਰਧਾਨ ਯਾਜਕ,
ਕਿਆਫਾ ਅਤੇ ਯਹੂੰਨਾਂ,
ਕਿਆਫਾ ਅਤੇ ਯਹੂੰਨਾਂ,
ਸਿਕੰਦਰ ਅਤੇ ਪ੍ਰਧਾਨ ਯਾਜਕ ਦੇ ਘਰਾਣੇ
ਇਹਨਾਂ ਦੇ ਨਾਮ ਲਿਖੇ ਹੋਏ ਆ ਸਾਰਿਆਂ ਦੇ।
ਲੋਕ।
ਉੱਚ ਕੋਟੀ ਦੇ ਬੰਦੇ ਉੱਥੇ ਸਨ।
ਫਿਰ ਉਹਨਾਂ ਨੂੰ ਵਿਚਾਲੇ ਖੜਾ ਕਰਕੇ ਪੁੱਛਿਆ, ਤੁਸੀਂ ਕਿਹੜੀ ਸਮਰੱਥਾ ਜਾਂ ਕਿਹੜੇ ਨਾਮ ਨਾਲ ਇਹ ਕੀਤਾ?
ਹਾਂ, ਉਹ ਉਹੀ ਬੰਦੇ ਪਤਰਸ ਨੂੰ ਉੱਥੇ ਪੁੱਛਦੇ ਸੀ ਕਿ ਤੂੰ ਉਹਦੇ ਨਾਲ ਹੈ, ਯਿਸੂ ਦੇ ਨਾਲ ਰਿਹਾ ਤੂੰ? ਉੱਥੇ ਕਹਿੰਦਾ ਨਹੀਂ। ਪਰ ਇੰਪਾਰਟੇਸ਼ਨ ਹੋਣ ਤੋਂ ਬਾਅਦ, ਮਹਾ ਸਾਮਰਥ ਆਉਣ ਤੋਂ ਬਾਅਦ, ਲੁਸਤਰਾ 'ਚ ਬੈਠਾ ਨਿਰਬਲ ਲੰਗੜਾ ਚਲਾਉਂਦੇ ਆ ਉਹ। ਉਸ ਤੋਂ ਪਹਿਲਾਂ ਸੋਹਣੇ ਫਾਟਕ ਤੇ ਜਿਹੜਾ ਬੈਠਾ ਉਹ ਬੰਦਾ, ਉਹਨੂੰ ਚਲਾਉਂਦੇ ਆ। ਤੇ ਉਹੀ ਬੰਦੇ ਜਿਨ੍ਹਾਂ ਨੇ ਉਸ ਦਿਨ ਸਵਾਲ ਪੁੱਛਿਆ ਸੀ ਪਤਰਸ ਕੋਲੋਂ, ਅੱਜ ਸਵਾਲ ਪੁੱਛਦੇ ਆ। ਕੀ ਕਹਿੰਦੇ ਖੜਾ ਕਰਕੇ?
ਤੁਸੀਂ ਕਿਹੜੀ ਸਾਮਰਥ ਜਾਂ ਕਿਹੜੇ ਨਾਮ ਨਾਲ ਇਹ ਕੀਤਾ?
ਪਤਰਸ ਨੂੰ ਕਹਿੰਦੇ, ਇਹ ਜਿਹੜਾ ਤੁਸੀਂ ਬੰਦਾ ਚਲਾਇਆ, ਇਹ ਲੰਗੜਾ ਚਲਾਇਆ ਜਮਾਂਦਰੂ, ਇਹ ਕਿਹਦੇ ਨਾਲ ਚਲਾਇਆ ਤੁਸੀਂ?
ਤਦ ਪਤਰਸ ਨੇ ਪਵਿੱਤਰ ਆਤਮਾ ਨਾਲ ਭਰ ਕੇ।
ਓ ਹਾਲੇਲੂਇਆ!
ਹਾਲੇਲੂਇਆ!
ਕਿਹਦੇ ਨਾਲ ਭਰ ਕੇ?
ਪਵਿੱਤਰ ਆਤਮਾ ਨਾਲ।
ਪਵਿੱਤਰ ਆਤਮਾ ਜੀ ਦੇ ਨਾਲ ਭਰ ਕੇ। ਮੈਂ ਕਿਉਂ ਕਹਿੰਦਾ ਸਵਾਗਤ ਕਰੋ ਪਵਿੱਤਰ ਆਤਮਾ ਜੀ ਦਾ? ਕਿਉਂਕਿ ਜਦੋਂ ਪਵਿੱਤਰ ਆਤਮਾ ਜੀ ਆਏਗਾ, ਤੁਹਾਡੀ ਜ਼ਿੰਦਗੀ ਦਾ ਡਰ ਸਦਾ ਲਈ ਖਤਮ ਹੋਏਗਾ। ਕਿਹੜਾ ਡਰ ਹੈ? ਕਿ ਮੇਰਾ ਕੀ ਬਣੂਗਾ। ਕਿਹੜਾ ਡਰ ਹੈ? ਮੇਰੇ ਬੱਚਿਆਂ ਦਾ ਕੀ ਬਣੂਗਾ। ਕਿਹੜਾ ਡਰ ਹੈ? ਕਿ ਮੇਰੇ ਬੱਚਾ ਹੈ ਨਹੀਂ। ਕਿਹੜਾ ਡਰ ਹੈ? ਰੋਜ਼ ਇੱਕੋ ਹੀ ਡਰ ਹੈ ਕਿ ਮੇਰਾ ਕੀ ਬਣੇਗਾ, ਮੇਰਾ, ਮੇਰੇ ਬੱਚਿਆਂ ਦਾ, ਮੇਰਾ ਕੀ ਬਣੇਗਾ। ਜਿਹਨੂੰ ਕੈਂਸਰ ਹੈ, ਉਹ ਸੋਚਦਾ ਮੇਰਾ ਕੀ ਬਣੇਗਾ। ਜਿਹਨੂੰ ਬਿਮਾਰੀ ਹੈ, ਦੁਸ਼ਟ ਆਤਮਾ, ਉਹ ਕਹਿੰਦਾ ਮੇਰਾ ਕੀ ਬਣੇਗਾ। ਪਰ ਲਿਖਿਆ, ਜਦੋਂ ਉਹਨਾਂ ਹੀ ਬੰਦਿਆਂ ਨੇ ਜਦੋਂ ਪਤਰਸ ਨੂੰ ਉਸ ਸਮੇਂ ਪੁੱਛਿਆ, ਉਹਨੇ ਇਨਕਾਰ ਕੀਤਾ, ਪਰ ਅੱਜ ਪਵਿੱਤਰ ਆਤਮਾ ਜੀ ਦੇ ਨਾਲ, ਮਹਾਸਾਮਰਥ ਦੇ ਨਾਲ ਭਰੇ ਹੋਣ ਕਰਕੇ ਕੀ ਕਹਿੰਦੇ?
ਪਤਰਸ ਨੇ ਉਹਨਾਂ ਨੂੰ ਆਖਿਆ, ਹੇ ਕੌਮ ਦੇ ਅਧਿਕਾਰੀਓ
ਪਤਰਸ ਨੇ ਉਹਨਾਂ ਨੂੰ ਕਿਹਾ, ਕਹਿੰਦਾ, ਓਏ ਕੌਮ ਦੇ ਅਧਿਕਾਰੀਓ ਤੇ ਬਜ਼ੁਰਗੋ, ਜੇ ਅੱਜ ਸਾਡੇ ਕੋਲੋਂ
ਅਤੇ ਬਜ਼ੁਰਗੋ, ਜੇ ਅੱਜ ਸਾਡੇ ਕੋਲੋਂ ਇਸ ਚੰਗੇ ਕੰਮ ਦੇ ਬਾਰੇ ਪੁੱਛਦੇ ਹੋ,
ਇਹ ਚੰਗੇ ਕੰਮ ਦੇ ਬਾਰੇ ਪੁੱਛਦੇ ਆ,
ਜਿਹੜਾ ਇੱਕ ਬਲਹੀਨ ਮਨੁੱਖ ਨਾਲ ਹੋਇਆ,
ਜਿਹੜਾ ਇੱਕ ਬਲਹੀਨ ਮਨੁੱਖ ਨਾਲ ਹੋਇਆ, ਕਿ ਉਹ ਕਿਸ ਤਰ੍ਹਾਂ ਚੰਗਾ ਹੋਇਆ,
ਮਨੁੱਖ ਨਾਲ ਹੋਇਆ, ਕਿ ਉਹ ਕਿਸ ਤਰ੍ਹਾਂ ਚੰਗਾ ਕੀਤਾ ਗਿਆ ਹੈ, ਤਾਂ ਤੁਹਾਨੂੰ ਸਭਨਾਂ ਨੂੰ ਅਤੇ ਇਜ਼ਰਾਈਲ ਦੇ ਸਾਰੇ ਲੋਕਾਂ ਨੂੰ ਪਤਾ ਹੋਵੇ
ਤਾਂ ਤੁਹਾਨੂੰ ਸਭਨਾਂ ਨੂੰ ਤੇ ਇਜ਼ਰਾਈਲ ਦੇ ਸਾਰੇ ਲੋਕਾਂ ਨੂੰ। ਕਿਹੜਾ ਪਤਰਸ? ਜਿਹੜਾ ਪਹਿਲੇ ਦਿਨ ਉਹਨਾਂ ਨੂੰ ਇਹ ਚਾਰ ਬੰਦਿਆਂ ਕੋਲੋਂ ਇਨਕਾਰ ਕਰ ਰਿਹਾ, ਤੇ ਫਿਰ ਕਹਿੰਦਾ ਸਾਰੇ ਇਜ਼ਰਾਈਲੀਆਂ ਨੂੰ, ਸਾਰੇ ਲੋਕਾਂ ਨੂੰ ਕਹਿੰਦਾ ਇਹ ਪਤਾ ਹੋਵੇ
ਕਿ ਯਿਸੂ ਮਸੀਹ ਨਾਸਰੀ ਦੇ ਨਾਮ ਨਾਲ,
ਕਿ ਯਿਸੂ ਮਸੀਹ ਨਾਸਰੀ ਦੇ ਨਾਮ ਨਾਲ, ਜਿਹਨੂੰ ਸਲੀਬ ਤੇ ਚੜਾਇਆ,
ਜਿਸ ਨੂੰ ਤੁਸੀਂ ਸਲੀਬ ਉੱਤੇ ਚੜਾਇਆ ਅਤੇ ਉਸ ਨੂੰ ਪਰਮੇਸ਼ਰ ਨੇ ਮੁਰਦਿਆਂ ਵਿੱਚੋਂ ਜਿਉਂਦਾ ਕੀਤਾ, ਮੁਰਦਿਆਂ ਵਿੱਚੋਂ, ਉਸ ਤੋਂ ਇਹ ਮਨੁੱਖ ਤੁਹਾਡੇ ਸਾਹਮਣੇ ਚੰਗਾ ਭਲਾ ਖੜਾ ਹੈ।
ਉਹਨੂੰ ਪਰਮੇਸ਼ਵਰ ਨੇ ਮੁਰਦਿਆਂ ਚੋਂ ਜਿੰਦਾ ਕੀਤਾ ਹੈ। ਉਹ ਕਹਿੰਦਾ ਏ ਉਸੇ ਯਿਸੂ ਦੇ ਨਾਲ ਚੰਗਾ ਭਲਾ ਖੜਾ।
ਹਾਲੇਲੂਇਆ!
ਪਤਰਸ ਓਨਾ ਚਿਰ ਨਹੀਂ ਜਿੱਤਿਆ ਜਿੰਨਾ ਚਿਰ ਸਮਰਪਣ ਨਹੀਂ ਕੀਤਾ ਉਹਨੇ। ਸਮਰਪਣ ਕੀ ਕੀਤਾ? ਪਰਮੇਸ਼ਰ ਨੂੰ ਕਿਹਾ। ਪ੍ਰਭੂ ਯਿਸੂ ਜੀ ਪੁੱਛਦੇ ਆ, ਕਹਿੰਦੇ ਤੂੰ ਮੈਨੂੰ ਪਿਆਰ ਕਰਦਾ? ਤਿੰਨ ਵਾਰੀ ਇਨਕਾਰ ਔਰ ਤਿੰਨ ਵਾਰੀ ਪੁੱਛਿਆ ਗਿਆ ਤੇ ਰੋ ਪਿਆ ਐਂਡ ਤੇ। ਪਰਮੇਸ਼ਰ।